Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ Dainik Savera ਅੱਜ ਗਰਾਊਂਡ ਜ਼ੀਰੋ ਤੇ ਪਹੁੰਚਿਆ। ਚੱਕੀ ਪੁਲ ਤੇ ਅਸੀਂ ਮੌਜੂਦ ਹਾਂ। ਚੱਕੀ ਪੁਲ ਦਾ ਉਹ ਰੇਲਵੇ ਬ੍ਰਿਜ ਜਿਸ ਤੋਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਜਿਹੜੀ ਹੈ ਟ੍ਰੇਨਾਂ ਜਿਹੜੀਆਂ ਆਵਾਜਾਈ ਜਿਹੜੀਆਂ ਕਰਦੀਆਂ ਨੇ, ਯਾਤਰੀ ਦੂਰੋਂ ਦੂਰ ਦਰਾਡਿਓਂ ਜਿਹੜੇ ਅ, ਇੱਕ ਦ- ਸੂਬੇ ਤੋਂ ਦੂਜੇ ਸੂਬੇ ਨੂੰ ਜਿਹੜੇ ਜਾਂਦੇ ਨੇ, ਤਾਂ ਅੱਜ ਉਹ ਚੱਕੀ ਪੁਲ ਸਿਰਫ ਇੱਕ ਤਿੰਨ ਟ੍ਰੇਨਾਂ ਦੀ ਮੁਹਤਾਜ ਰਹਿ ਗਿਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਗੱਲ ਕਰੀਏ ਤਾਂ ਪਹਾੜਾਂ ਦੇ ਵਿੱਚ ਹੋਈ ਬਰਸਾਤ ਦੇ ਕਾਰਨ ਲਗਾਤਾਰ ਜਿਹੜਾ ਹੈ ਮੈਦਾਨੀ ਇਲਾਕਿਆਂ ਦੇ ਵਿੱਚ ਜਲ ਸਤਰ ਵਧਿਆ, ਦਰਿਆ ਜਿਹੜੇ ਆਪਣੇ ਉਫਾਨ ਤੇ ਆਏ। ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਚੱਕੀ ਦਰਿਆ ਦੀ ਇਸ ਵੇਲੇ ਸਥਿਤੀ ਤੁਹਾਨੂੰ ਦੱਸ ਦਈਏ ਕਿ ਉਹ ਚੱਕੀ ਦਰਿਆ ਆ ਜਿਹੜਾ ਕਿ ਸ- ਅ, ਅੱਜ ਤੋਂ ਕੁਝ ਦਿਨਾਂ ਪਹਿਲਾਂ ਕਰੀਬ ਸੈਂਤੀ ਫੁੱਟ ਦੇ ਕਰੀਬ ਜਿਹੜਾ ਪਾਣੀ ਇਸ ਚੱਕੀ ਦਰਿਆ ਦੇ ਵਿੱਚ ਆ ਗਿਆ ਸੀਗਾ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਵੱਧਦਾ ਗਿਆ ਤਾਂ ਵੱਡੇ ਨੁਕਸਾਨ ਜਿਹੜੇ ਆ ਇਸ ਚੱਕੀ ਦਰਿਆ ਦੇ ਭੇਂਟ ਚੜ੍ਹ ਕੇ ਜਿਹੜੇ ਹੋਏ। ਤੁਹਾਨੂੰ ਦੂਰ ਦੀ ਤਸਵੀਰ ਦਿਖਾਉਂਦੇ ਆ ਕਿ ਉਹ ਇੱਕ ਸਾਹਮਣੇ ਜਿਹੜਾ ਐਨ ਐਚ ਚੁਤਾਲੀ ਜਿਹੜਾ ਜਾ ਰਿਹਾ, ਉਸ ਦਾ ਜਿਹੜਾ ਪੁਰਾਣਾ ਪੁਲ ਸੀਗਾ, ਉਹ ਪੁਰਾਣਾ ਪੁਲ ਵੀ ਇਸ ਪਾਣੀ ਦੀ ਚਪੇਟ ਦੇ ਵਿੱਚ ਆ ਕੇ ਜਿਹੜਾ ਬਹਿ ਗਿਆ, ਜਿਸ ਤੋਂ ਬਾਅਦ ਬਹਰਹਾਲ ਜੇਕਰ ਗੱਲ ਕਰੀਏ ਨੁਕਸਾਨ ਦੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਲਗਾਤਾਰ ਜਿਹੜੇ ਆ ਅ, ਪਿੰਡਾਂ ਦੀ ਗੱਲ ਕਰੀਏ, ਆਲੇ ਦੁਆਲੇ ਜਿਹੜੇ ਇਸ ਚੱਕੀ ਦਰਿਆ ਦੇ ਨਾਲ ਮੁਹੱਲੇ ਲੱਗਦੇ ਨੇ ਜਾਂ ਪਿੰਡ ਲੱਗਦੇ ਨੇ, ਉਹਨਾਂ ਦੇ ਵਿੱਚ ਵੀ ਇਸ ਪਾਣੀ ਨੇ ਕਿਤੇ ਨਾ ਕਿਤੇ ਆਪਣੀ ਮਾਰ ਛੱਡੀ। ਦੂਸਰੇ ਪਾਸੇ ਗੱਲ ਰਾਵੀ ਦਰਿਆ ਦੀ ਕਰ ਲਈਏ ਤਾਂ ਰਾਵੀ ਦਰਿਆ ਨੇ ਵੀ ਮਾਧੋਪੁਰ ਹੈਡਵਰਕਸ ਦਾ ਜਿਹੜਾ ਆ ਗੇਟ ਜਿਹੜਾ ਤੋੜ ਦਿੱਤਾ। ਇੱਕਦਮ ਜਿਹੜਾ ਪਾਣੀ ਦਾ ਪ੍ਰੈਸ਼ਰ ਇੰਨਾ ਕੁ ਤੇਜ਼ ਸੀਗਾ ਕਿ ਉਸ ਉਸ ਦਾ ਪਾਣੀ ਵੀ ਜਿਹੜਾ ਪਿੰਡਾਂ ਦੇ ਵਿੱਚ ਜਾ ਵੜਿਆ। ਪਿੰਡਾਂ ਦੇ ਵਿੱਚ ਜਾ ਕੇ ਉਸਨੇ ਜਿਹੜੀ ਆਪਣੀ ਮਾਰ ਦੱਸੀ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਕ- ਵੱਡਾ ਨੁਕਸਾਨ ਜਿਹੜਾ ਉਸ ਪਾਣੀ ਦੇ ਵਜ੍ਹਾ ਦੇ ਨਾਲ ਹੋਇਆ। ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਹਜੇ ਵੀ ਸਹਿਮ ਦਾ ਮਾਹੌਲ ਹੈ, ਕਿਉਂਕਿ ਪਹਾੜਾਂ ਦੇ ਵਿੱਚ ਹਜੇ ਵੀ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ। ਮੌਸਮ ਦੀ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਵੀ ਲਗਾਤਾਰ ਜਿਹੜੀ ਤਬਦੀਲੀਆਂ ਜਿਹੜੀਆਂ ਆਉਂਦੀਆਂ ਜਾ ਰਹੀਆਂ ਨੇ, ਪਰ ਲੋਕ ਹਜੇ ਵੀ ਜਿਹੜੇ ਸਹਿਮੇ ਹੋਏ ਨੇ, ਕਿਉਂਕਿ ਕਿਤੇ ਫਿਰ ਦੁਬਾਰਾ ਕਿਤੇ ਬਾਰਿਸ਼ ਅਜਿਹੀ ਹੋ ਗਈ ਪਹਾੜਾਂ ਦੇ ਵਿੱਚ ਤਾਂ ਉਹਨਾਂ ਦਾ ਵੱਡਾ ਨੁਕਸਾਨ ਜਿਹੜਾ ਇੱਕ ਵਾਰ ਫਿਰ ਤੋਂ ਹੋ ਸਕਦਾ। ਕਈ ਲੋਕ ਤਾਂ ਆਪਣੇ ਘਰ ਨੂੰ ਵੀ ਛੱਡ ਕੇ ਬੇਘਰ ਹੋ ਗਏ ਨੇ। ਦੂਸਰੇ ਪਾਸੇ ਗੱਲ ਘਰਾਂ ਦੀ ਕਰੀਏ ਤਾਂ ਘਰ ਵੀ ਜਿਹੜੇ ਟੁੱਟ ਚੁੱਕੇ ਨੇ। ਪਰ ਅੱਜ ਜਿਹੜੇ ਗਰਾਊਂਡ ਜ਼ੀਰੋ ਤੇ ਅਸੀਂ ਪਠਾਨਕੋਟ ਦੇ ਚੱਕੀ ਪੁਲ ਦੇ ਉੱਤੇ ਮੌਜੂਦ ਹਾਂ, ਇਹ ਉਹ ਰੇਲਵੇ ਪੁਲ ਹੈ ਜਿਹੜਾ ਕਿ ਪਠਾਨਕੋਟ ਨੂੰ ਜੰਮੂ ਕਸ਼ਮੀਰ ਨੂੰ ਕੰਨਿਆ ਕੁਮਾਰੀ ਨਾਲ ਜੋੜਦਾ, ਤੇ ਅੱਜ ਜਿਹੜਾ ਸਿਰਫ ਇੱਥੇ ਤਿੰਨ ਸਪੈਸ਼ਲ ਟ੍ਰੇਨਾਂ ਹੀ ਜਿਹੜੀਆਂ ਵਿਭਾਗ ਵੱਲੋਂ ਜਿਹੜੀਆਂ ਚਲਾਈਆਂ ਗਈਆਂ ਨੇ, ਤਾਂ ਜੋ ਜੋ ਲੋਕ ਜੰਮੂ ਦੇ ਵਿੱਚ ਨੇ ਉਹਨਾਂ ਨੂੰ ਅ, ਦੂਸਰੇ ਸੂਬਿਆਂ ਦੇ ਵਿੱਚ ਜਿਸ ਜਿਸ ਜਗ੍ਹਾ ਤੇ ਉਹ ਰਹਿੰਦੇ ਨੇ ਉਹਨਾਂ ਨੂੰ ਉੱਥੇ ਜਿਹੜਾ ਛੱਡਿਆ ਜਾਵੇ। ਪਰ ਲੋਕ ਲਗਾਤਾਰ ਹਜੇ ਵੀ ਸਹਿਮ ਦੇ ਮਾਹੌਲ ਦੇ ਵਿੱਚ ਨੇ ਕਿ ਬਰਸਾਤ ਕਿਤੇ ਫਿਰ ਦੁਬਾਰਾ ਪਹਾੜਾਂ ਦੇ ਵਿੱਚ ਅਜਿਹੀ ਬਰਸਾਤ ਨਾ ਹੋਵੇ ਜਾਂ ਕਲਾਊਡ ਬਰਸਟ ਨਾ ਕੋਈ ਹੋਵੇ, ਜਿਸ ਦੇ ਨਾਲ ਰਾਵੀ ਦਰਿਆ ਹੋਵੇ ਚਾਹੇ ਸ- ਚੱਕੀ ਦਰਿਆ ਹੋਵੇ, ਉਸ ਦਾ ਜਿਹੜਾ ਪਾਣੀ ਦਾ ਜਲ ਸਤਰ ਜਿਹੜਾ ਪੱਧਰ ਜਿਹੜਾ ਵੱਧ ਜਾਵੇ ਤਾਂ ਉਸ ਦੇ ਨਾਲ ਲੋਕਾਂ ਦਾ ਨੁਕਸਾਨ ਹੋਵੇ। ਪਰ ਲਗਾਤਾਰ ਲੋਕ ਵੀ ਜਿਹੜੇ ਸੇਵਾਵਾਂ ਦੇ ਵਿੱਚ ਲੱਗੇ ਹੋਏ ਨੇ, ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ ਪਿੰਡਾਂ ਦੇ ਵਿੱਚ ਜਾ ਕੇ, ਗਲੀਆਂ ਗਲੀਆਂ ਦੇ ਵਿੱਚ ਜਾ ਕੇ, ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਪਰ ਇਹ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਰਿਪੋਰਟ ਜਿਹੜੀ ਅਸੀਂ ਚੱਕੀ ਪੁਲ ਤੋਂ ਦਿਖਾ ਰਹੇ ਹਾਂ, ਇਸ ਦਾ ਜਿਹੜਾ ਮੰਜ਼ਰ ਕੁਝ ਹੋਰ ਹੀ ਦੇਖਣ ਨੂੰ ਹੈ, ਕਿਉਂਕਿ ਇਸ ਸਮੇਂ ਬੇ- ਬੇਸ਼ੱਕ ਗੱਲ ਕਰੀਏ ਚੱਕੀ ਦਰਿਆ ਦੀ ਤਾਂ ਪਾਣੀ ਦਾ ਪੱਧਰ ਕਿਤੇ ਨਾ ਕਿਤੇ ਘਟਿਆ, ਪਰ ਲੋਕਾਂ ਦੇ ਵਿੱਚ ਹਜੇ ਵੀ ਜਿਹੜਾ ਸਹਿਮ ਦਾ ਮਾਹੌਲ ਹੈ ਕਿ ਪਾਣੀ ਦਾ ਪੱਧਰ ਇੱਕਦਮ ਜੇਕਰ ਵੱਧ ਗਿਆ ਫਿਰ ਦੁਬਾਰਾ ਤੋਂ ਤਾਂ ਉਹ ਕੀ ਕਰਨਗੇ, ਕਿਉਂਕਿ ਚੱਕੀ ਦਰਿਆ ਦੇ ਉੱਤੇ ਵੀ ਗੱਲ ਕਰੀਏ, ਚੱਕੀ ਦਰਿਆ ਦੇ ਰੇਲਵੇ ਪੁਲ ਨੂੰ ਬਚਾਉਣ ਦੇ ਲਈ ਵੀ ਜਿਹੜਾ ਆ ਰੇਲਵੇ ਵਿਭਾਗ ਵੱਲੋਂ ਜਿਹੜਾ ਕਿ ਕੰਮ ਜਿਹੜਾ ਕਿ ਲਗਾ ਦਿੱਤਾ ਗਿਆ, ਲਗਾਤਾਰ ਜਿਹੜਾ ਕੰਮ ਕੀਤਾ ਜਾ ਰਿਹਾ ਤਾਂ ਕਿ ਇੱਥੋਂ ਟ੍ਰੇਨਾਂ ਜਿਹੜੀਆਂ ਇਸ ਪੁਲ ਦੇ ਉੱਤੋਂ ਪਹਿਲੇ ਦੀ ਤਰ੍ਹਾਂ ਫਿਰ ਦੁਬਾਰਾ ਚਾਲੂ ਕੀਤੀਆਂ ਜਾਣ, ਕਿਉਂਕਿ ਤਿੰਨ ਟ੍ਰੇਨਾਂ ਜਿਹੜੀਆਂ ਇਸ ਪੁਲ ਦੇ ਉੱਤੋਂ ਜਿਹੜੀਆਂ ਲੰਘ ਰਹੀਆਂ ਨੇ। ਲਗਾਤਾਰ ਲੋਕਾਂ ਦੀ ਮੰਗ ਵੀ ਹੈ ਕਿ ਜਿਹੜਾ ਕਿ ਇਹ ਪੁਲ ਜਿਹੜਾ ਹੈਗਾ ਆ, ਇਸ ਤੋਂ ਜਿਹੜੇ ਲੋਕ ਪਹਿਲੇ ਜਿਸ ਤਰ੍ਹਾਂ ਦੇ ਨਾਲ ਆਵਾਜਾਈ ਕਰਦੇ ਸੀਗੇ ਜਾਂ ਟ੍ਰੇਨਾਂ ਆਉਂਦੀਆਂ ਸੀਗੀਆਂ, ਉਹ ਟ੍ਰੇਨਾਂ ਜਿਹੜੀਆਂ ਦੁਬਾਰਾ ਜਿਹੜੀਆਂ ਸੁਚਾਰੂ ਰੂਪ ਦੇ ਨਾਲ ਚਲਾਈਆਂ ਜਾਣ। ਤੁਹਾਨੂੰ ਗਰਾਊਂਡ ਜ਼ੀਰੋ ਤੋਂ ਇੱਕ ਇੱਕ ਰਿਪੋਰਟ ਤੁਹਾਨੂੰ ਦਿਖਾਵਾਂਗੇ, ਇੱਕ ਇੱਕ ਵਿਜ਼ੂਅਲ ਤੁਹਾਨੂੰ ਦਿਖਾਵਾਂਗੇ। ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ। Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ Dainik Savera ਅੱਜ ਗਰਾਊਂਡ ਜ਼ੀਰੋ ਤੇ ਪਹੁੰਚਿਆ। ਚੱਕੀ ਪੁਲ ਤੇ ਅਸੀਂ ਮੌਜੂਦ ਹਾਂ। ਚੱਕੀ ਪੁਲ ਦਾ ਉਹ ਰੇਲਵੇ ਬ੍ਰਿਜ ਜਿਸ ਤੋਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਜਿਹੜੀ ਹੈ ਟ੍ਰੇਨਾਂ ਜਿਹੜੀਆਂ ਆਵਾਜਾਈ ਜਿਹੜੀਆਂ ਕਰਦੀਆਂ ਨੇ, ਯਾਤਰੀ ਦੂਰੋਂ ਦੂਰ ਦਰਾਡਿਓਂ ਜਿਹੜੇ ਇੱਕ ਸੂਬੇ ਤੋਂ ਦੂਜੇ ਸੂਬੇ ਨੂੰ ਜਿਹੜੇ ਜਾਂਦੇ ਨੇ, ਤਾਂ ਅੱਜ ਉਹ ਚੱਕੀ ਪੁਲ ਸਿਰਫ ਇੱਕ ਤਿੰਨ ਟ੍ਰੇਨਾਂ ਦੀ ਮੁਹਤਾਜ ਰਹਿ ਗਿਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਗੱਲ ਕਰੀਏ ਤਾਂ ਪਹਾੜਾਂ ਦੇ ਵਿੱਚ ਹੋਈ ਬਰਸਾਤ ਦੇ ਕਾਰਨ ਲਗਾਤਾਰ ਜਿਹੜਾ ਆ ਮੈਦਾਨੀ ਇਲਾਕਿਆਂ ਦੇ ਵਿੱਚ ਜਲ ਸਤਰ ਵਧਿਆ, ਦਰਿਆ ਜਿਹੜੇ ਆਪਣੇ ਉਫਾਨ ਤੇ ਆਏ। ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਚੱਕੀ ਦਰਿਆ ਦੀ ਇਸ ਵੇਲੇ ਸਥਿਤੀ ਤੁਹਾਨੂੰ ਦੱਸ ਦਈਏ ਕਿ ਉਹ ਚੱਕੀ ਦਰਿਆ ਆ ਜਿਹੜਾ ਕਿ ਅੱਜ ਤੋਂ ਕੁਝ ਦਿਨਾਂ ਪਹਿਲਾਂ ਕਰੀਬ ਸੈਂਤੀ ਫੁੱਟ ਦੇ ਕਰੀਬ ਜਿਹੜਾ ਪਾਣੀ ਇਸ ਚੱਕੀ ਦਰਿਆ ਦੇ ਵਿੱਚ ਆ ਗਿਆ ਸੀਗਾ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਵੱਧਦਾ ਗਿਆ ਤਾਂ ਵੱਡੇ ਨੁਕਸਾਨ ਜਿਹੜੇ ਆ ਇਸ ਚੱਕੀ ਦਰਿਆ ਦੇ ਭੇਂਟ ਚੜ੍ਹ ਕੇ ਜਿਹੜੇ ਹੋਏ। ਤੁਹਾਨੂੰ ਦੂਰ ਦੀ ਤਸਵੀਰ ਦਿਖਾਉਂਦੇ ਆ ਕਿ ਉਹ ਇੱਕ ਸਾਹਮਣੇ ਜਿਹੜਾ ਐਨ ਐਚ ਚੁਤਾਲੀ ਜਿਹੜਾ ਜਾ ਰਿਹਾ, ਉਸ ਦਾ ਜਿਹੜਾ ਪੁਰਾਣਾ ਪੁਲ ਸੀਗਾ, ਉਹ ਪੁਰਾਣਾ ਪੁਲ ਵੀ ਇਸ ਪਾਣੀ ਦੀ ਚਪੇਟ ਦੇ ਵਿੱਚ ਆ ਕੇ ਜਿਹੜਾ ਬਹਿ ਗਿਆ, ਜਿਸ ਤੋਂ ਬਾਅਦ ਬਹਰਹਾਲ ਜੇਕਰ ਗੱਲ ਕਰੀਏ ਨੁਕਸਾਨ ਦੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਲਗਾਤਾਰ ਜਿਹੜੇ ਆ ਪਿੰਡਾਂ ਦੀ ਗੱਲ ਕਰੀਏ, ਆਲੇ ਦੁਆਲੇ ਜਿਹੜੇ ਇਸ ਚੱਕੀ ਦਰਿਆ ਦੇ ਨਾਲ ਮੁਹੱਲੇ ਲੱਗਦੇ ਨੇ ਜਾਂ ਪਿੰਡ ਲੱਗਦੇ ਨੇ, ਉਹਨਾਂ ਦੇ ਵਿੱਚ ਵੀ ਇਸ ਪਾਣੀ ਨੇ ਕਿਤੇ ਨਾ ਕਿਤੇ ਆਪਣੀ ਮਾਰ ਛੱਡੀ। ਦੂਸਰੇ ਪਾਸੇ ਗੱਲ ਰਾਵੀ ਦਰਿਆ ਦੀ ਕਰ ਲਈਏ ਤਾਂ ਰਾਵੀ ਦਰਿਆ ਨੇ ਵੀ ਮਾਧੋਪੁਰ ਹੈਡਵਰਕਸ ਦਾ ਜਿਹੜਾ ਆ ਗੇਟ ਜਿਹੜਾ ਤੋੜ ਦਿੱਤਾ। ਇੱਕਦਮ ਜਿਹੜਾ ਪਾਣੀ ਦਾ ਪ੍ਰੈਸ਼ਰ ਇੰਨਾ ਕੁ ਤੇਜ਼ ਸੀਗਾ ਕਿ ਉਸ ਉਸ ਦਾ ਪਾਣੀ ਵੀ ਜਿਹੜਾ ਪਿੰਡਾਂ ਦੇ ਵਿੱਚ ਜਾ ਵੜਿਆ। ਪਿੰਡਾਂ ਦੇ ਵਿੱਚ ਜਾ ਕੇ ਉਸਨੇ ਜਿਹੜੀ ਆਪਣੀ ਮਾਰ ਦੱਸੀ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਵੱਡਾ ਨੁਕਸਾਨ ਜਿਹੜਾ ਉਸ ਪਾਣੀ ਦੇ ਵਜ੍ਹਾ ਦੇ ਨਾਲ ਹੋਇਆ। ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਹਜੇ ਵੀ ਸਹਿਮ ਦਾ ਮਾਹੌਲ ਹੈ, ਕਿਉਂਕਿ ਪਹਾੜਾਂ ਦੇ ਵਿੱਚ ਹਜੇ ਵੀ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ। ਮੌਸਮ ਦੀ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਵੀ ਲਗਾਤਾਰ ਜਿਹੜੀ ਤਬਦੀਲੀਆਂ ਜਿਹੜੀਆਂ ਆਉਂਦੀਆਂ ਜਾ ਰਹੀਆਂ ਨੇ, ਪਰ ਲੋਕ ਹਜੇ ਵੀ ਜਿਹੜੇ ਸਹਿਮੇ ਹੋਏ ਨੇ, ਕਿਉਂਕਿ ਕਿਤੇ ਫਿਰ ਦੁਬਾਰਾ ਕਿਤੇ ਬਾਰਿਸ਼ ਅਜਿਹੀ ਹੋ ਗਈ ਪਹਾੜਾਂ ਦੇ ਵਿੱਚ ਤਾਂ ਉਹਨਾਂ ਦਾ ਵੱਡਾ ਨੁਕਸਾਨ ਜਿਹੜਾ ਇੱਕ ਵਾਰ ਫਿਰ ਤੋਂ ਹੋ ਸਕਦਾ। ਕਈ ਲੋਕ ਤਾਂ ਆਪਣੇ ਘਰ ਨੂੰ ਵੀ ਛੱਡ ਕੇ ਬੇਘਰ ਹੋ ਗਏ ਨੇ। ਦੂਸਰੇ ਪਾਸੇ ਗੱਲ ਘਰਾਂ ਦੀ ਕਰੀਏ ਤਾਂ ਘਰ ਵੀ ਜਿਹੜੇ ਟੁੱਟ ਚੁੱਕੇ ਨੇ। ਪਰ ਅੱਜ ਜਿਹੜੇ ਗਰਾਊਂਡ ਜ਼ੀਰੋ ਤੇ ਅਸੀਂ ਪਠਾਨਕੋਟ ਦੇ ਚੱਕੀ ਪੁਲ ਦੇ ਉੱਤੇ ਮੌਜੂਦ ਹਾਂ, ਇਹ ਉਹ ਰੇਲਵੇ ਪੁਲ ਹੈ ਜਿਹੜਾ ਕਿ ਪਠਾਨਕੋਟ ਨੂੰ ਜੰਮੂ ਕਸ਼ਮੀਰ ਨੂੰ ਕੰਨਿਆ ਕੁਮਾਰੀ ਨਾਲ ਜੋੜਦਾ, ਤੇ ਅੱਜ ਜਿਹੜਾ ਸਿਰਫ ਇੱਥੇ ਤਿੰਨ ਸਪੈਸ਼ਲ ਟ੍ਰੇਨਾਂ ਹੀ ਜਿਹੜੀਆਂ ਵਿਭਾਗ ਵੱਲੋਂ ਜਿਹੜੀਆਂ ਚਲਾਈਆਂ ਗਈਆਂ ਨੇ, ਤਾਂ ਜੋ ਜੋ ਲੋਕ ਜੰਮੂ ਦੇ ਵਿੱਚ ਨੇ ਉਹਨਾਂ ਨੂੰ ਦੂਸਰੇ ਸੂਬਿਆਂ ਦੇ ਵਿੱਚ ਜਿਸ ਜਿਸ ਜਗ੍ਹਾ ਤੇ ਉਹ ਰਹਿੰਦੇ ਨੇ ਉਹਨਾਂ ਨੂੰ ਉੱਥੇ ਜਿਹੜਾ ਛੱਡਿਆ ਜਾਵੇ।
ਪਰ ਲੋਕ ਲਗਾਤਾਰ ਹਜੇ ਵੀ ਸਹਿਮ ਦੇ ਮਾਹੌਲ ਦੇ ਵਿੱਚ ਨੇ ਕਿ ਬਰਸਾਤ ਕਿਤੇ ਫਿਰ ਦੁਬਾਰਾ ਪਹਾੜਾਂ ਦੇ ਵਿੱਚ ਅਜਿਹੀ ਬਰਸਾਤ ਨਾ ਹੋਵੇ ਜਾਂ ਕਲਾਊਡ ਬਰਸਟ ਨਾ ਕੋਈ ਹੋਵੇ, ਜਿਸ ਦੇ ਨਾਲ ਰਾਵੀ ਦਰਿਆ ਹੋਵੇ ਚਾਹੇ ਚੱਕੀ ਦਰਿਆ ਹੋਵੇ, ਉਸ ਦਾ ਜਿਹੜਾ ਪਾਣੀ ਦਾ ਜਲ ਸਤਰ ਜਿਹੜਾ ਪੱਧਰ ਜਿਹੜਾ ਵੱਧ ਜਾਵੇ ਤਾਂ ਉਸ ਦੇ ਨਾਲ ਲੋਕਾਂ ਦਾ ਨੁਕਸਾਨ ਹੋਵੇ। ਪਰ ਲਗਾਤਾਰ ਲੋਕ ਵੀ ਜਿਹੜੇ ਸੇਵਾਵਾਂ ਦੇ ਵਿੱਚ ਲੱਗੇ ਹੋਏ ਨੇ, ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ ਪਿੰਡਾਂ ਦੇ ਵਿੱਚ ਜਾ ਕੇ, ਗਲੀਆਂ ਗਲੀਆਂ ਦੇ ਵਿੱਚ ਜਾ ਕੇ, ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਪਰ ਇਹ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਰਿਪੋਰਟ ਜਿਹੜੀ ਅਸੀਂ ਚੱਕੀ ਪੁਲ ਤੋਂ ਦਿਖਾ ਰਹੇ ਹਾਂ, ਇਸ ਦਾ ਜਿਹੜਾ ਮੰਜ਼ਰ ਕੁਝ ਹੋਰ ਹੀ ਦੇਖਣ ਨੂੰ ਹੈ, ਕਿਉਂਕਿ ਇਸ ਸਮੇਂ ਬੇਸ਼ੱਕ ਗੱਲ ਕਰੀਏ ਚੱਕੀ ਦਰਿਆ ਦੀ ਤਾਂ ਪਾਣੀ ਦਾ ਪੱਧਰ ਕਿਤੇ ਨਾ ਕਿਤੇ ਘਟਿਆ, ਪਰ ਲੋਕਾਂ ਦੇ ਵਿੱਚ ਹਜੇ ਵੀ ਜਿਹੜਾ ਸਹਿਮ ਦਾ ਮਾਹੌਲ ਹੈ ਕਿ ਪਾਣੀ ਦਾ ਪੱਧਰ ਇੱਕਦਮ ਜੇਕਰ ਵੱਧ ਗਿਆ ਫਿਰ ਦੁਬਾਰਾ ਤੋਂ ਤਾਂ ਉਹ ਕੀ ਕਰਨਗੇ। ਕਿਉਂਕਿ ਚੱਕੀ ਦਰਿਆ ਦੇ ਉੱਤੇ ਵੀ ਗੱਲ ਕਰੀਏ, ਚੱਕੀ ਦਰਿਆ ਦੇ ਰੇਲਵੇ ਪੁਲ ਨੂੰ ਬਚਾਉਣ ਦੇ ਲਈ ਵੀ ਜਿਹੜਾ ਆ ਰੇਲਵੇ ਵਿਭਾਗ ਵੱਲੋਂ ਜਿਹੜਾ ਕਿ ਕੰਮ ਜਿਹੜਾ ਕਿ ਲਗਾ ਦਿੱਤਾ ਗਿਆ, ਲਗਾਤਾਰ ਜਿਹੜਾ ਕੰਮ ਕੀਤਾ ਜਾ ਰਿਹਾ ਤਾਂ ਕਿ ਇੱਥੋਂ ਟ੍ਰੇਨਾਂ ਜਿਹੜੀਆਂ ਇਸ ਪੁਲ ਦੇ ਉੱਤੋਂ ਪਹਿਲੇ ਦੀ ਤਰ੍ਹਾਂ ਫਿਰ ਦੁਬਾਰਾ ਚਾਲੂ ਕੀਤੀਆਂ ਜਾਣ, ਕਿਉਂਕਿ ਤਿੰਨ ਟ੍ਰੇਨਾਂ ਜਿਹੜੀਆਂ ਇਸ ਪੁਲ ਦੇ ਉੱਤੋਂ ਜਿਹੜੀਆਂ ਲੰਘ ਰਹੀਆਂ ਨੇ। ਲਗਾਤਾਰ ਲੋਕਾਂ ਦੀ ਮੰਗ ਵੀ ਹੈ ਕਿ ਜਿਹੜਾ ਕਿ ਇਹ ਪੁਲ ਜਿਹੜਾ ਹੈਗਾ ਆ, ਇਸ ਤੋਂ ਜਿਹੜੇ ਲੋਕ ਪਹਿਲੇ ਜਿਸ ਤਰ੍ਹਾਂ ਦੇ ਨਾਲ ਆਵਾਜਾਈ ਕਰਦੇ ਸੀਗੇ ਜਾਂ ਟ੍ਰੇਨਾਂ ਆਉਂਦੀਆਂ ਸੀਗੀਆਂ, ਉਹ ਟ੍ਰੇਨਾਂ ਜਿਹੜੀਆਂ ਦੁਬਾਰਾ ਜਿਹੜੀਆਂ ਸੁਚਾਰੂ ਰੂਪ ਦੇ ਨਾਲ ਚਲਾਈਆਂ ਜਾਣ। ਤੁਹਾਨੂੰ ਗਰਾਊਂਡ ਜ਼ੀਰੋ ਤੋਂ ਇੱਕ ਇੱਕ ਰਿਪੋਰਟ ਤੁਹਾਨੂੰ ਦਿਖਾਵਾਂਗੇ, ਇੱਕ ਇੱਕ ਵਿਜ਼ੂਅਲ ਤੁਹਾਨੂੰ ਦਿਖਾਵਾਂਗੇ। ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ। Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ Dainik Savera ਅੱਜ ਗਰਾਊਂਡ ਜ਼ੀਰੋ ਤੇ ਪਹੁੰਚਿਆ। ਚੱਕੀ ਪੁਲ ਤੇ ਅਸੀਂ ਮੌਜੂਦ ਹਾਂ। ਚੱਕੀ ਪੁਲ ਦਾ ਉਹ ਰੇਲਵੇ ਬ੍ਰਿਜ ਜਿਸ ਤੋਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਜਿਹੜੀ ਹੈ ਟ੍ਰੇਨਾਂ ਜਿਹੜੀਆਂ ਆਵਾਜਾਈ ਜਿਹੜੀਆਂ ਕਰਦੀਆਂ ਨੇ, ਯਾਤਰੀ ਦੂਰੋਂ ਦੂਰ ਦਰਾਡਿਓਂ ਜਿਹੜੇ ਇੱਕ ਸੂਬੇ ਤੋਂ ਦੂਜੇ ਸੂਬੇ ਨੂੰ ਜਿਹੜੇ ਜਾਂਦੇ ਨੇ, ਤਾਂ ਅੱਜ ਉਹ ਚੱਕੀ ਪੁਲ ਸਿਰਫ ਇੱਕ ਤਿੰਨ ਟ੍ਰੇਨਾਂ ਦੀ ਮੁਹਤਾਜ ਰਹਿ ਗਿਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਗੱਲ ਕਰੀਏ ਤਾਂ ਪਹਾੜਾਂ ਦੇ ਵਿੱਚ ਹੋਈ ਬਰਸਾਤ ਦੇ ਕਾਰਨ ਲਗਾਤਾਰ ਜਿਹੜਾ ਹੈ ਮੈਦਾਨੀ ਇਲਾਕਿਆਂ ਦੇ ਵਿੱਚ ਜਲ ਸਤਰ ਵਧਿਆ, ਦਰਿਆ ਜਿਹੜੇ ਆਪਣੇ ਉਫਾਨ ਤੇ ਆਏ। ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਚੱਕੀ ਦਰਿਆ ਦੀ ਇਸ ਵੇਲੇ ਸਥਿਤੀ ਤੁਹਾਨੂੰ ਦੱਸ ਦਈਏ ਕਿ ਉਹ ਚੱਕੀ ਦਰਿਆ ਆ ਜਿਹੜਾ ਕਿ ਅੱਜ ਤੋਂ ਕੁਝ ਦਿਨਾਂ ਪਹਿਲਾਂ ਕਰੀਬ ਸੈਂਤੀ ਫੁੱਟ ਦੇ ਕਰੀਬ ਜਿਹੜਾ ਪਾਣੀ ਇਸ ਚੱਕੀ ਦਰਿਆ ਦੇ ਵਿੱਚ ਆ ਗਿਆ ਸੀਗਾ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਵੱਧਦਾ ਗਿਆ ਤਾਂ ਵੱਡੇ ਨੁਕਸਾਨ ਜਿਹੜੇ ਆ ਇਸ ਚੱਕੀ ਦਰਿਆ ਦੇ ਭੇਂਟ ਚੜ੍ਹ ਕੇ ਜਿਹੜੇ ਹੋਏ। ਤੁਹਾਨੂੰ ਦੂਰ ਦੀ ਤਸਵੀਰ ਦਿਖਾਉਂਦੇ ਆ ਕਿ ਉਹ ਇੱਕ ਸਾਹਮਣੇ ਜਿਹੜਾ ਐਨ ਐਚ ਫੋਰਟੀ ਫੋਰ ਜਿਹੜਾ ਜਾ ਰਿਹਾ, ਉਸ ਦਾ ਜਿਹੜਾ ਪੁਰਾਣਾ ਪੁਲ ਸੀਗਾ, ਉਹ ਪੁਰਾਣਾ ਪੁਲ ਵੀ ਇਸ ਪਾਣੀ ਦੀ ਚਪੇਟ ਦੇ ਵਿੱਚ ਆ ਕੇ ਜਿਹੜਾ ਬਹਿ ਗਿਆ, ਜਿਸ ਤੋਂ ਬਾਅਦ ਬਹਰਹਾਲ ਜੇਕਰ ਗੱਲ ਕਰੀਏ ਨੁਕਸਾਨ ਦੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਲਗਾਤਾਰ ਜਿਹੜੇ ਆ ਪਿੰਡਾਂ ਦੀ ਗੱਲ ਕਰੀਏ, ਆਲੇ ਦੁਆਲੇ ਜਿਹੜੇ ਇਸ ਚੱਕੀ ਦਰਿਆ ਦੇ ਨਾਲ ਮੁਹੱਲੇ ਲੱਗਦੇ ਨੇ ਜਾਂ ਪਿੰਡ ਲੱਗਦੇ ਨੇ, ਉਹਨਾਂ ਦੇ ਵਿੱਚ ਵੀ ਇਸ ਪਾਣੀ ਨੇ ਕਿਤੇ ਨਾ ਕਿਤੇ ਆਪਣੀ ਮਾਰ ਛੱਡੀ। ਦੂਸਰੇ ਪਾਸੇ ਗੱਲ ਰਾਵੀ ਦਰਿਆ ਦੀ ਕਰ ਲਈਏ ਤਾਂ ਰਾਵੀ ਦਰਿਆ ਨੇ ਵੀ ਮਾਧੋਪੁਰ ਹੈਡਵਰਕਸ ਦਾ ਜਿਹੜਾ ਆ ਗੇਟ ਜਿਹੜਾ ਤੋੜ ਦਿੱਤਾ। ਇੱਕਦਮ ਜਿਹੜਾ ਪਾਣੀ ਦਾ ਪ੍ਰੈਸ਼ਰ ਇੰਨਾ ਕੁ ਤੇਜ਼ ਸੀਗਾ ਕਿ ਉਸ ਉਸ ਦਾ ਪਾਣੀ ਵੀ ਜਿਹੜਾ ਪਿੰਡਾਂ ਦੇ ਵਿੱਚ ਜਾ ਵੜਿਆ। ਪਿੰਡਾਂ ਦੇ ਵਿੱਚ ਜਾ ਕੇ ਉਸਨੇ ਜਿਹੜੀ ਆਪਣੀ ਮਾਰ ਦੱਸੀ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਵੱਡਾ ਨੁਕਸਾਨ ਜਿਹੜਾ ਉਸ ਪਾਣੀ ਦੇ ਵਜ੍ਹਾ ਦੇ ਨਾਲ ਹੋਇਆ। ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਹਜੇ ਵੀ ਸਹਿਮ ਦਾ ਮਾਹੌਲ ਹੈ, ਕਿਉਂਕਿ ਪਹਾੜਾਂ ਦੇ ਵਿੱਚ ਹਜੇ ਵੀ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ। ਮੌਸਮ ਦੀ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਵੀ ਲਗਾਤਾਰ ਜਿਹੜੀ ਤਬਦੀਲੀਆਂ ਜਿਹੜੀਆਂ ਆਉਂਦੀਆਂ ਜਾ ਰਹੀਆਂ ਨੇ, ਪਰ ਲੋਕ ਹਜੇ ਵੀ ਜਿਹੜੇ ਸਹਿਮੇ ਹੋਏ ਨੇ, ਕਿਉਂਕਿ ਕਿਤੇ ਫਿਰ ਦੁਬਾਰਾ ਕਿਤੇ ਬਾਰਿਸ਼ ਅਜਿਹੀ ਹੋ ਗਈ ਪਹਾੜਾਂ ਦੇ ਵਿੱਚ ਤਾਂ ਉਹਨਾਂ ਦਾ ਵੱਡਾ ਨੁਕਸਾਨ ਜਿਹੜਾ ਇੱਕ ਵਾਰ ਫਿਰ ਤੋਂ ਹੋ ਸਕਦਾ। ਕਈ ਲੋਕ ਤਾਂ ਆਪਣੇ ਘਰ ਨੂੰ ਵੀ ਛੱਡ ਕੇ ਬੇਘਰ ਹੋ ਗਏ ਨੇ। ਦੂਸਰੇ ਪਾਸੇ ਗੱਲ ਘਰਾਂ ਦੀ ਕਰੀਏ ਤਾਂ ਘਰ ਵੀ ਜਿਹੜੇ ਟੁੱਟ ਚੁੱਕੇ ਨੇ। ਪਰ ਅੱਜ ਜਿਹੜੇ ਗਰਾਊਂਡ ਜ਼ੀਰੋ ਤੇ ਅਸੀਂ ਪਠਾਨਕੋਟ ਦੇ ਚੱਕੀ ਪੁਲ ਦੇ ਉੱਤੇ ਮੌਜੂਦ ਹਾਂ, ਇਹ ਉਹ ਰੇਲਵੇ ਪੁਲ ਹੈ ਜਿਹੜਾ ਕਿ ਪਠਾਨਕੋਟ ਨੂੰ ਜੰਮੂ ਕਸ਼ਮੀਰ ਨੂੰ ਕੰਨਿਆ ਕੁਮਾਰੀ ਨਾਲ ਜੋੜਦਾ, ਤੇ ਅੱਜ ਜਿਹੜਾ ਸਿਰਫ ਇੱਥੇ ਤਿੰਨ ਸਪੈਸ਼ਲ ਟ੍ਰੇਨਾਂ ਹੀ ਜਿਹੜੀਆਂ ਵਿਭਾਗ ਵੱਲੋਂ ਜਿਹੜੀਆਂ ਚਲਾਈਆਂ ਗਈਆਂ ਨੇ, ਤਾਂ ਜੋ ਜੋ ਲੋਕ ਜੰਮੂ ਦੇ ਵਿੱਚ ਨੇ ਉਹਨਾਂ ਨੂੰ ਦੂਸਰੇ ਸੂਬਿਆਂ ਦੇ ਵਿੱਚ ਜਿਸ ਜਿਸ ਜਗ੍ਹਾ ਤੇ ਉਹ ਰਹਿੰਦੇ ਨੇ ਉਹਨਾਂ ਨੂੰ ਉੱਥੇ ਜਿਹੜਾ ਛੱਡਿਆ ਜਾਵੇ। ਪਰ ਲੋਕ ਲਗਾਤਾਰ ਹਜੇ ਵੀ ਸਹਿਮ ਦੇ ਮਾਹੌਲ ਦੇ ਵਿੱਚ ਨੇ ਕਿ ਬਰਸਾਤ ਕਿਤੇ ਫਿਰ ਦੁਬਾਰਾ ਪਹਾੜਾਂ ਦੇ ਵਿੱਚ ਅਜਿਹੀ ਬਰਸਾਤ ਨਾ ਹੋਵੇ ਜਾਂ ਕਲਾਊਡ ਬਰਸਟ ਨਾ ਕੋਈ ਹੋਵੇ, ਜਿਸ ਦੇ ਨਾਲ ਰਾਵੀ ਦਰਿਆ ਹੋਵੇ ਚਾਹੇ ਚੱਕੀ ਦਰਿਆ ਹੋਵੇ, ਉਸ ਦਾ ਜਿਹੜਾ ਪਾਣੀ ਦਾ ਜਲ ਸਤਰ ਜਿਹੜਾ ਪੱਧਰ ਜਿਹੜਾ ਵੱਧ ਜਾਵੇ ਤਾਂ ਉਸ ਦੇ ਨਾਲ ਲੋਕਾਂ ਦਾ ਨੁਕਸਾਨ ਹੋਵੇ। ਪਰ ਲਗਾਤਾਰ ਲੋਕ ਵੀ ਜਿਹੜੇ ਸੇਵਾਵਾਂ ਦੇ ਵਿੱਚ ਲੱਗੇ ਹੋਏ ਨੇ, ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ ਪਿੰਡਾਂ ਦੇ ਵਿੱਚ ਜਾ ਕੇ, ਗਲੀਆਂ ਗਲੀਆਂ ਦੇ ਵਿੱਚ ਜਾ ਕੇ, ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਪਰ ਇਹ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਰਿਪੋਰਟ ਜਿਹੜੀ ਅਸੀਂ ਚੱਕੀ ਪੁਲ ਤੋਂ ਦਿਖਾ ਰਹੇ ਹਾਂ, ਇਸ ਦਾ ਜਿਹੜਾ ਮੰਜ਼ਰ ਕੁਝ ਹੋਰ ਹੀ ਦੇਖਣ ਨੂੰ ਹੈ, ਕਿਉਂਕਿ ਇਸ ਸਮੇਂ ਬੇਸ਼ੱਕ ਗੱਲ ਕਰੀਏ ਚੱਕੀ ਦਰਿਆ ਦੀ ਤਾਂ ਪਾਣੀ ਦਾ ਪੱਧਰ ਕਿਤੇ ਨਾ ਕਿਤੇ ਘਟਿਆ, ਪਰ ਲੋਕਾਂ ਦੇ ਵਿੱਚ ਹਜੇ ਵੀ ਜਿਹੜਾ ਸਹਿਮ ਦਾ ਮਾਹੌਲ ਹੈ ਕਿ ਪਾਣੀ ਦਾ ਪੱਧਰ ਇੱਕਦਮ ਜੇਕਰ ਵੱਧ ਗਿਆ ਫਿਰ ਦੁਬਾਰਾ ਤੋਂ ਤਾਂ ਉਹ ਕੀ ਕਰਨਗੇ। ਕਿਉਂਕਿ ਚੱਕੀ ਦਰਿਆ ਦੇ ਉੱਤੇ ਵੀ ਗੱਲ ਕਰੀਏ, ਚੱਕੀ ਦਰਿਆ ਦੇ ਰੇਲਵੇ ਪੁਲ ਨੂੰ ਬਚਾਉਣ ਦੇ ਲਈ ਵੀ ਜਿਹੜਾ ਆ ਰੇਲਵੇ ਵਿਭਾਗ ਵੱਲੋਂ ਜਿਹੜਾ ਕਿ ਕੰਮ ਜਿਹੜਾ ਕਿ ਲਗਾ ਦਿੱਤਾ ਗਿਆ, ਲਗਾਤਾਰ ਜਿਹੜਾ ਕੰਮ ਕੀਤਾ ਜਾ ਰਿਹਾ ਤਾਂ ਕਿ ਇੱਥੋਂ ਟ੍ਰੇਨਾਂ ਜਿਹੜੀਆਂ ਇਸ ਪੁਲ ਦੇ ਉੱਤੋਂ ਪਹਿਲੇ ਦੀ ਤਰ੍ਹਾਂ ਫਿਰ ਦੁਬਾਰਾ ਚਾਲੂ ਕੀਤੀਆਂ ਜਾਣ, ਕਿਉਂਕਿ ਤਿੰਨ ਟ੍ਰੇਨਾਂ ਜਿਹੜੀਆਂ ਇਸ ਪੁਲ ਦੇ ਉੱਤੋਂ ਜਿਹੜੀਆਂ ਲੰਘ ਰਹੀਆਂ ਨੇ। ਲਗਾਤਾਰ ਲੋਕਾਂ ਦੀ ਮੰਗ ਵੀ ਹੈ ਕਿ ਜਿਹੜਾ ਕਿ ਇਹ ਪੁਲ ਜਿਹੜਾ ਹੈਗਾ ਆ, ਇਸ ਤੋਂ ਜਿਹੜੇ ਲੋਕ ਪਹਿਲੇ ਜਿਸ ਤਰ੍ਹਾਂ ਦੇ ਨਾਲ ਆਵਾਜਾਈ ਕਰਦੇ ਸੀਗੇ ਜਾਂ ਟ੍ਰੇਨਾਂ ਆਉਂਦੀਆਂ ਸੀਗੀਆਂ, ਉਹ ਟ੍ਰੇਨਾਂ ਜਿਹੜੀਆਂ ਦੁਬਾਰਾ ਜਿਹੜੀਆਂ ਸੁਚਾਰੂ ਰੂਪ ਦੇ ਨਾਲ ਚਲਾਈਆਂ ਜਾਣ। ਤੁਹਾਨੂੰ ਗਰਾਊਂਡ ਜ਼ੀਰੋ ਤੋਂ ਇੱਕ ਇੱਕ ਰਿਪੋਰਟ ਤੁਹਾਨੂੰ ਦਿਖਾਵਾਂਗੇ, ਇੱਕ ਇੱਕ ਵਿਜ਼ੂਅਲ ਤੁਹਾਨੂੰ ਦਿਖਾਵਾਂਗੇ। ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ।